ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ ਤੀਜਾ ਅਰ ਜੀਓ ਤੁਦਨੋ ਸਦਾ ਸਲਾਹੀ ਪਿਆਰੇ ਜਿੱਚਰਾ ਕਾਟ ਅੰਤਰ ਹੈ ਸਾਸਾ ਏ ਕਹ ਪਾਲ ਕੇ ਨ ਵਿਸਰਾ ਤੂ ਸਵਾਮੀ ਜਾਣੋ ਬਰਸ 50 ਆਮ ਮੂੜ ਮੁਗਦ ਸਗਾ ਸੇ ਪਾਈ ਗੁਰ ਕਾ ਸ਼ਬਦ ਪ੍ਰਗਾਸਾ ਹਰ ਜੀਉ ਤੁਦ ਨਾ ਸਦਾ ਸਲਾਹੀ ਪਿਆਰੇ ਜਿਚਰ ਘਟ ਅੰਤਰ ਹੈ ਸਾਸਾ ਇਕ ਪਾਲ ਖਿਨ ਵਿਸਰੈ ਤੂ ਸਾਮੀ ਜਾਣੋ ਬਰਸ ਪਚਾਸਾ ਆਮ ਮੂੜ ਮਗਦ ਸਦਾ ਸੇ ਪਾਈ ਗੁਰ ਕਾ ਸਬਦ ਪ੍ਰਗਾਸ ਆਰ ਜੀਓ ਤੁਮ ਆਤੇ ਦਿਹੋ ਬੁਝਾਈ ਆਰ ਜਿਓ ਤੁਧ ਬੇਟਾ ਵਾਰਿਆ ਸਦ ਹੀ ਤੇਰੇ ਨਾਮ ਬੇਟਾ ਬਲ ਜਾਈ ਰਹਾ আম শব্দ মোয়ে শব্দ মার জিবালে পায় শব্দ হি মুক্ত পায় শব মানতান ধন নির্মল হর বসে মনে আ ਸ਼ਬਦ ਗੁਰ ਦਾਤਾ ਜਿਤ ਮਨ ਰਾਤਾ ਹਰ ਸੋ ਰਹਿ ਆ ਸਮਾਈ ਸ਼ਬਦ ਨਾ ਜਾਣੇ ਸੇ ਅੰਨੇ ਭੋੜੇ ਸੇ ਕਿਤੇ ਆਏ ਸੰਸਾਰਾ ਆਰੇ ਰਾਸਨਾ ਪਾਇਆ ਬਿਰਥਾ ਜਨਮ ਗਵਾਇਆ ਜਮਵਾਰੂ ਵਾਰਾ ਵਿਸਟਾ ਕੇ ਕੀੜੇ ਵਿਸਟਾ ਮਾਇਸ ਬਾਣੀ

ਜੋ ਤਰ ਲਿਖਿਆ ਸੋ ਕੋਈ ਨਾ ਮਿਟ ਪਾਏ ਕਰਤਾ ਕਰੇ ਸੋ ਹੋਏ ਨਾਨਕ ਨਾਮ ਵਸਿਆ ਮਨ ਅੰਤਰ ਪਾਏ ਆਵਰਨਾ ਦੂਜਾ ਕੋਈ ਆਪੇ ਕਰਵੇਖੈ ਮਾਰਗ ਲਾਈ ਭਾਈ ਇਸ ਬਿਨ ਆਵਰਨਾ ਕੋਈ ਜੋ ਤਰ ਲਿਖਿਆ ਸੋ ਕੋਈ ਨਾ ਮਿਟ ਪਾਈ ਕਰਤਾ ਕਰੇ ਸੋ ਹੋਇ ਨਾਨਕ ਨਾਮ ਵਸਿਆ ਮਨ ਅੰਤਰ ਪਾਈ ਆਵਰ ਨਾਂ ਦੂਜਾ वाहे गुरु जी का खालसा वाहे गुरु जी की फतेह